ਮਨਮੋਹਨ ਸਿੰਘ ਚੱਗਾ, ਕ੍ਰਿਸਟਲ ਸਵਿਚਗੇਅਰ ਤੋਂ। ਅੱਜ ਅਸੀਂ ਇੱਥੇ ਆਏ ਹਾਂ ਜੀ, ਇੰਟੈਕਸ ਐਕਸਪੋ 'ਚ ਅਸੀਂ ਸਟਾਲ ਲਗਾਇਆ ਹੈ। ਇਹ 16, 17, 18, 19, 4 ਦਿਨ ਦੀ ਐਗਜ਼ੀਬਿਸ਼ਨ ਹੈ। ਇੱਥੇ ਬਹੁਤ ਹੀ ਜ਼ਿਆਦਾ, ਬਹੁਤ ਹੀ ਅੱਛਾ ਰਿਸਪੌਂਸ ਮਿਲਿਆ ਸਾਨੂੰ। ਆਰਕੀਟੈਕਚਰ, ਪਿਓਰ ਬਿਲਡਰ ਆਰਕੀਟੈਕਚਰ ਸਾਰਿਆਂ ਨੇ ਦੇਖਿਆ, ਕਸਟਮਰ ਵੀ ਆ ਰਹੇ ਆ, ਉਹ ਆ ਰਹੇ ਆ ਜਿਹੜੇ ਕਿ ਕੰਸਟਰਕਸ਼ਨ ਕਰ ਰਹੇ ਆ, ਕੋਈ ਘਰ ਬਣਾ ਰਿਹਾ ਹੈ, ਕੋਈ ਫੈਕਟਰੀ ਬਣਾ ਰਿਹਾ ਹੈ, ਕੋਈ ਕੋਠੀ ਬਣਾ ਰਿਹਾ, ਕੋਈ ਆਫਿਸ ਬਣਾ ਰਿਹਾ ਹੈ, ਸਾਰੇ ਬੰਦੇ ਵਿਜ਼ਿਟ ਕਰ ਰਹੇ ਆ। ਇਸ ਵਾਰੀ ਕਾਫੀ ਅੱਛਾ ਰਿਸਪੌਂਸ ਹੈ ਸਾਨੂੰ।
ਐਲਈਡੀ ਲਾਈਟਾਂ ਦਾ ਸਰ ਕਿੱਦਾਂ ਦਾ ਪਿਆਰ ਮਿਲਿਆ?
ਬਹੁਤ ਅੱਛਾ ਹੈ ਜੀ। ਅਸੀਂ ਪਹਿਲਾਂ ਆਲਰੇਡੀ 5 ਸਾਲ ਤੋਂ ਟ੍ਰੇਡਿੰਗ ਕਰ ਰਹੇ ਸੀਗੇ। ਹੁਣ ਅਸੀਂ ਪਿਛਲੇ ਸਾਲ ਆਪਣਾ ਯੂਨਿਟ ਲਗਾਇਆ, ਜਿਹਦੇ ਵਿੱਚ ਜੋ ਜੋ ਸਾਨੂੰ ਕਮੀਆਂ ਦਿਖੀਆਂ ਇੱਥੇ ਮਾਰਕੀਟ 'ਚ ਕਿ ਸਾਲ ਦੀ ਗਾਰੰਟੀ ਹੈ ਜਾਂ ਕੁਛ ਵੀ ਹੈ, ਜਿਹੜੀ ਸਾਡੀ LED ਹੈ, ਉਹ USA technology ਕਰੀ ਦੀ ਚਿਪ ਲੱਗੀ ਹੋਈ ਹੈ। ਕੋਈ ਵੀ LED ਤੁਸੀਂ ਦੇਖੋਗੇ, HPC driver ਹੈ, ਮਾਈਕਰੋਬੀਮ ਹੈ, ਮਤਲਬ ਜਿਵੇਂ 10 ਸਾਲ, 15 ਸਾਲ ਬਾਅਦ ਯੈਲੋ ਆ ਗਿਆ, ਗੀਜ਼ਰ ਵਾਈਟ ਕਲਰ ਦੇ ਆ, ਸਵਿਚਸ ਹੈ, ਯੈਲੋਪਨ ਆ ਗਿਆ, ਲੇਕਿਨ ਕ੍ਰਿਸਟਲ ਦੀ ਲਾਈਟ 20 ਸਾਲ, 30 ਸਾਲ, 50 ਸਾਲ ਵਾਈਟ ਹੀ ਰਹੇਗੀ। ਉਹ ਟੈਕਨੋਲੋਜੀ ਜਿਹੜੀ ਕਿ ਇੱਥੇ ਅਵੇਲੇਬਲ ਨਹੀਂ ਹੈ। 2 ਸਾਲ piece to piece guarantee warranty ਹੈ ਜੀ।
ਸਰ, ਘੱਟ ਰੇਟ ਤੇ ਵਧੀਆ ਕੁਆਲਿਟੀ ਦੇ ਰਹੇ ਹੋ?
ਇੰਟਰਨੈਸ਼ਨਲ ਕੁਆਲਿਟੀ, ਲੋਕਲ ਰੇਟ ਤੇ।
ਕੀ ਸਰ ਹਰ
ਹਾਂਜੀ, ਕੀ ਕਹਿ ਰਹੇ? ਬਹੁਤ ਅੱਛਾ ਰਿਸਪੌਂਸ ਰਿਹਾ ਜੀ। ਮੈਂ ਪਹਿਲਾਂ ਦੱਸ ਕੇ ਹਟਿਆ, 300 ਤੋਂ ਉੱਪਰ, 2 ਦਿਨਾਂ ਦੇ ਵਿੱਚ 300 ਤੋਂ ਉੱਪਰ ਆਰਕੀਟੈਕਚਰ, ਬਿਲਡਰ, ਕੰਸਟਰਕਸ਼ਨ ਦੇ ਨਾਲ ਰਿਲੇਟਡ ਜਿਹੜੇ ਬੰਦੇ ਆ, ਉਹ ਉਹਨਾਂ ਨੇ ਵਿਜ਼ਿਟ ਕੀਤਾ ਸਾਨੂੰ।
ਸੁਜੈਸ਼ਨਸ ਵੀ ਸਰ ਆਈਆਂ ਕਈ?
ਸੁਜੈਸ਼ਨ ਤਾਂ ਇਹੀ ਹੈ ਕਿ ਜਿਹੜੀ ਇੱਕ ਸੁਜੈਸ਼ਨ ਆਈ ਹੈ ਕਿ ਹੁਣ ਤੁਹਾਡੇ 'ਚ ਇੱਕ ਕਮੀ ਹੈ ਕਿ ਜਿਹੜੀਆਂ ਵੱਡੀਆਂ ਕੇਬਲਾਂ ਦੀ, ਅਸੀਂ ਉਹ ਪੂਰੀ ਕਰਨ ਜਾ ਰਹੇ ਹਾਂ ਬਹੁਤ ਹੀ ਜਲਦੀ। ਜਿਹੜਾ ਅਗਲਾ ਯੂਨਿਟ ਹੈ, ਉਹ ਸਾਡਾ ਕੇਬਲ ਪਲਾਂਟ ਦਾ।
ਸਰ, ਕਿਸ ਤਰ੍ਹਾਂ ਧੰਨਵਾਦ ਕਰਦੇ ਹੋ ਜਿਹੜੇ ਤੁਹਾਡੇ ਕੋਲ ਆਏ ਨੇ, ਸਾਰਿਆਂ ਨੇ ਵਿਜ਼ਿਟ ਕੀਤਾ ਇੱਥੇ ਆ ਕੇ?
ਬਹੁਤ ਬਹੁਤ ਸਾਰਿਆਂ ਦਾ ਸ਼ੁਕਰੀਆ। ਵੈਸੇ ਤਾਂ 65 ਸਾਲ ਤੋਂ ਪ੍ਰੋਡਕਟ ਯੂਜ਼ ਕਰ ਰਹੇ ਆ, ਉਹ ਕਸਟਮਰ, ਉਹ ਡੀਲਰ, ਉਹ ਡਿਸਟ੍ਰੀਬਿਊਟਰ, ਜਿਨ੍ਹਾਂ ਦੇ ਸਿਰ ਦੇ ਉੱਤੇ ਅੱਜ ਕ੍ਰਿਸਟਲ ਇੰਨਾ ਜ਼ਿਆਦਾ ਉੱਪਰ ਵੱਧ ਰਿਹਾ। ਮੈਂ ਦਿਲੋਂ ਤਹਿ ਦਿਲੋਂ ਡੀਲਰ, ਡਿਸਟ੍ਰੀਬਿਊਟਰ ਹੈ, ਉਹਨਾਂ ਦਾ thanks ਕਰਨਾ ਚਾਹੁੰਦਾ।
ਕਿੱਦਾਂ ਮਾਣ ਮਹਿਸੂਸ ਹੁੰਦਾ ਜਦੋਂ ਕਸਟਮਰ ਰਿਪੀਟ ਤੇ ਰਿਪੀਟ ਤੁਹਾਡੇ ਪ੍ਰੋਡਕਟ?
ਰਿਪੀਟ ਤੇ ਰਿਪੀਟ ਇੱਦਾਂ ਹੈ ਕਿ ਉਹ ਕਹਿੰਦੇ ਕ੍ਰਿਸਟਲ ਲਗਾ ਲਓ ਸਵਿਚ, ਕ੍ਰਿਸਟਲ ਦੀ ਵਾਇਰ ਲਗਾ ਲਓ, ਫਿਰ ਭੁੱਲ ਜਾਓ। ਦੇਖ ਕੇ, ਸੁਣ ਕੇ, ਦਾਦਾ ਜੀ ਦੀ ਮਿਹਨਤ, ਫਾਦਰ ਸਾਹਿਬ ਦੀ ਮਿਹਨਤ, ਥੋੜ੍ਹਾ ਹੌਸਲਾ ਬਹੁਤ ਮਿਲਦਾ ਕਿ ਹੁਣ ਇੱਦਾਂ ਦਾ ਹੀ ਕੁਛ ਕਰੀਏ ਕਿ LED ਵੀ ਇੱਦਾਂ ਦੀ ਕਰੀਏ ਕਿ ਇੱਕ ਵਾਰੀ ਲਗਾਓ ਕਿ ਮਤਲਬ ਕਿ ਇਹਦੇ 'ਚ ਆਮ ਜਿਹੜੀ ਲੋਕਲ ਵਾਲੀ ਕੰਪਲੇਂਟ ਹੈ, 6 ਮਹੀਨੇ 'ਚ, 2 ਮਹੀਨੇ 'ਚ ਖਰਾਬ ਹੋ ਗਈ, ਸਾਲ 'ਚ ਹੋ ਗਈ, ਗਾਰੰਟੀ ਆ, ਉਹ ਸਾਰੀ ਖਤਮ ਹੋ ਜਾਏ। 2 ਸਾਲ piece to piece guarantee warranty ਹੈ।
Thank you sir, thank you.